ਮਹਾਪੁਰਸ਼ਾਂ ਚ ਖੂਬੀ ਹੈ ਇੱਕ ਕਮਜ਼ੋਰੀਆਂ ਕਬੂਲ ਕਰ ਲੈਣਾ ਆਪਣੀਆਂ ਕਮਜ਼ੋਰੀਆਂ ਕਬੂਲ ਕਰ ਲੈਣਾ ਮੰਨ ਲੈਣਾ ਦੂਸਰਾ ਆਪਣੇ ਆਪ ਨੂੰ ਛੁਪਾਉਂਦੇ ਨੇ ਭਾਈ ਗੁਰਦਾਸ ਔਰ ਭਾਈ ਸਾਹਿਬ ਭਾਈ ਵੀਰ ਸਿੰਘ ਦੇ ਬੜੇ ਕੀਮਤੀ ਬੋਲ ਨੇ ਭਾਈ ਵੀਰ ਸਿੰਘ ਦੇ ਮੇਰੇ ਛੁਪੇ ਰਹਿਣ ਦੀ ਚਾਹ ਮੈਂ ਤੇ ਛੁੱਪ ਜਾਣਾ ਚਾਹਦਾ ਜਦ ਬੀਜ ਮਿਟਦਾ ਹੈ ਤੇ ਦਰਖਤ ਬਣਦਾ ਹੈ ਫਲ ਬਣਦਾ ਹੈ ਮੈਂ ਤੇ ਛੁੱਪ ਜਾਣਾ ਚਾਹਦਾ ਮੈਥਮਟ ਜਾਣਾ ਚੰਗਾ ਮਿਟਣ ਦੇ ਵਿੱਚ ਖੁਸ਼ੀ ਕਿਸੇ ਨੂੰ ਦਿਸੇ ਤੂੰ ਸਮਝ ਲੈਣਾ ਕੋਈ ਸੰਤ ਹੈ ਕੋਈ ਰੱਬ ਦਾ ਪਿਆਰ ਹੈ ਕੋਈ ਰੱਬ ਦੇ ਮਾਰਗ ਤੇ ਚੱਲ ਰਿਹਾ ਹੈ ਇਕਾਗਰਤਾ ਬਖਸ਼ੀ ਮੇਰੇ ਛੋਪੇ ਰਹਿਣ ਦੀ ਚਾਹ ਮਨ ਭਟਕ ਰਿਹਾ ਹੈ ਸੰਤ ਕਵੀ ਕਹਿੰਦਾ ਸਮੇਂ ਚ ਭਟਕ ਰਿਹਾ ਵਕਤ ਦੇ ਚ ਭਟਕ ਰਿਹਾ ਬੀਤ ਗਈ ਦੀ ਯਾਦ ਪਈ ਹੱਡਾਂ ਨੂੰ ਖਾਵੇ ਆਉਣ ਵਾਲੇ ਦਾ ਸਹਿਮ ਪਿਆ ਮਨ ਨੂੰ ਤੜਫਾਵੇ ਉੜੀ ਗਿਆ ਕਾਗਰਤਾ ਬਖਸ਼ਨੇ ਬਚਪਨ ਤੋਂ ਗੁਰੂ ਨੇ ਮੈਨੂੰ ਇੱਕ ਕਵੀ ਹਿਰਦਾ ਦਿੱਤਾ ਸੀ ਮੈਂ ਪੰਜਾਬੀ ਬ੍ਰਿਜ ਭਾਸ਼ਾ ਉਰਦੂ ਦੇ ਚ ਕਾਫੀ ਰਬਾਈਆਂ ਲਿਖੀਆਂ ਨੇ ਭਾਈ ਵੀਰ ਸਿੰਘ ਜੀ ਦੀ ਇਸ ਰਬਾਈ ਨੂੰ ਜਦ ਮੈਂ ਪੜਿਆ ਬੀਤ ਗਈ ਦੀ ਯਾਦ ਪਈ ਹੱਡਾ ਨੂੰ ਖਾਵੇ ਆਣ ਵਾਲੇ ਦਾ ਸਹਿਮ ਪਿਆ ਮਨ ਨੂੰ ਤੜਫਾਵੇ دو ربائیاں دو میں لکھیں ایک پنجابی دی ایک اردو دی توڑے سامنے رکھ دیں کچھ ماضی کی خاک ہوں کچھ مستقبل کا نور ہوں کچھ ماضی کی خاک ہوں کچھ مستقبل کا نور ہوں جینا ابھی نہیں آیا کیونکہ حال سے ابھی دور ہوں حال ਵਰਤਮਾਨ ਹੁਣ ਇਸ ਵਕ ਇਸ ਨੂੰ ਮੈਂ ਪੰਜਾਬੀ ਰੂਪ ਇੰਜ ਦਿੱਤਾ ਮਾਜ਼ੀ ਦੀਆਂ ਯਾਦਾਂ ਬਸ ਸਾਗਰ ਦੀਆਂ ਛੱਲਾ ਮਾਜ਼ੀ ਦੀਆਂ ਯਾਦਾਂ ਬਸ ਸਾਗਰ ਦੀਆਂ ਛੱਲਾ ਭਵਿਸ਼ ਦੀ ਚਿੰਤਾ ਬਸ ਗੱਲਾਂ ਹੀ ਗੱਲਣਾ ਜੀਵਨ ਮੈਂ ਸਿੱਖਿਆ ਅੱਜ ਦੇ ਕੋਲੋਂ ਅੱਜ ਨੂੰ ਮਿਲਾਂ ਤੇ ਅਜੇ ਹੀ ਮਿਲਣਾ ਅੱਜ ਵਰਤਮਾਨ ਹੁਣ ਵਰਤਮਾਨ ਬਾਈ ਗੁਰਦਾਸ ਕਹਿੰਦੇ ਨੇ ਵਰਤਮਾਨ ਵਿੱਚ ਵਰਤਦਾ ਹੋਵਨ ਹਾਰ ਸੋਈ ਪਰਵਾਣਾ ਕਿੱਥੇ ਮਨ ਬਟਕਦਾ ਕਦੀ ਕਿਸੇ ਕੋਲ ਨਾ ਪੁੱਛਣਾ ਜੀ ਇਤਨੀ ਗੱਲ ਹੁਣ ਅੱਜ ਸੁਣ ਲਈਏ ਜਣਾ ਖਣਾ ਪਾਠ ਕਰਦਾ ਹੈ ਗੁਰਦੁਆਰੇ ਆਂਦਾ ਹੈ ਨਾਮ ਜਪਦਾ ਹੈ ਥਾਂ ਥਾਂ ਤੇ ਇਹ ਹੀ ਪੁੱਛਾਂ ਕੀ ਕਰੀਏ ਮਨ ਨਹੀਂ ਬਟਕ ਮਨ ਬਟਕਦਾ ਮਨ ਨਹੀਂ ਲੱਗਦਾ ਪਰ ਸਵਾਲ ਹੈ ਮਨ ਕਿੱਥੇ ਬਟਕਦਾ ਹੈ ਮਨ ਚਲਾ ਜਾਂਦਾ ਹੈ ਗੁਜ਼ਰੇ ਹੋਏ ਸਮੇਂ ਦੀਆਂ ਯਾਦਾਂ ਦੇ ਮਨ ਚਲਾ ਜਾਂਦਾ ਹੈ ਆਉਣ ਵਾਲੇ ਸਮੇਂ ਦੀ ਚਿੰਤਾ ਚ ਇਹਨੂੰ ਪਹਿਲੇ ਲਿਆਣਾ ਹੈ ਵਰਤਮਾਨ ਕਹਿੰਦੇ ਨੇ ਭਗਵਾਨ ਦਾ ਦਰ ਹੈ ਕੀ ਵਰਤਮਾਨ ਭਾਰਤ ਦੇ ઋષਿ ਇੰਜ ਕਹਿੰਦੇ ਨੇ ਵਰਤਮਾਨ ਭਗਵਾਨ ਦਾ ਦਰਵਾਜ਼ਾ ਹੈ ਦਰਵਾਜ਼ੇ ਤੱਕ ਪਹੁੰਚ ਜਾਓ ਬਾਕੀ ਭਗਵਾਨ ਨੇ ਆਪੇ ਖਿੱਚ ਕੇ ਲੈ ਜਾਣਾ ਆਪਣੇ ਘਰ ਦਰ ਤੱਕ ਤੇ ਪਹੁੰਚੋ ਵਰਤਮਾਨ ਤੱਕ ਤੇ ਪਹੁੰਚੋ ਹਾਲ ਤੱਕ ਤੇ ਪਹੁੰਚੋ ਵਰਤਮਾਨ ਵਿੱਚ ਵਰਤਦਾ ਹੋਵਨ ਹਾਰ ਸੋਈ ਪਰਵਾਨਾ ਭਾਈ ਗੁਰਦਾਸ ਕਹਿੰਦੇ ਨੇ ਵਰਤਮਾਨ ਦੇ ਚ ਪਹੁੰਚ ਜਾਂਦਾ ਹੈ ਕੌਣ ਇਕ ਤੇ ਹੋਣ ਹਾਰ ਉਸ ਨੂੰ ਕਬੂਲ ਹੈ ਪਰਵਾਨ ਹੈ ਦੂਸਰਾ ਜਪ ਕਰ ਲੈ ਵਰਤਮਾਨ ਵਿੱਚ ਲਿਆਉਣ ਦਾ ਸਾਧਨ ਜਪ ਹੈ ਹੁਣ ਮੈਂ ਅਰਸ ਕਰਾਂ ਭੂਤ ਕਾਲ ਤੇ ਬੜਾ ਲੰਬਾ ਹੈ ਗੁਜ਼ਰਿਆ ਹੋਇਆ ਸਮਾਂ ਮਾਜ਼ੀ ਤੇ ਬਹੁਤ ਲੰਮਾ ਹੈ ਭਵਿਸ਼ਯ ਵੀ ਬੜਾ ਲੰਮਾ ਹੈ ਨਾ ਭਵਿਸ਼ ਦਾ ਅੰਤ ਨਾ ਬhootkal ਦਾ ਅੰਤ ਨਾ ਮਾਜ਼ੀ ਨਾ ਪਿਆ ਤੋਲਿਆ ਜਾ ਸਕਦਾ ਨਾ ਮੁਸਤਕਬਲ ਵਰਤਮਾਨ ਕਿਤਨਾ ਹੈ ਜੇ ਤੁਸੀਂ ਪੁੱਛੋ ਵਰਤਮਾਨ ਕਿੰਨਾ ਹੈ ਅੱਜ ਦਾ ਦਿਨ ਕਤਾ ਹੀ ਨਹੀਂ ਗੁਰਵਾਣੀ ਨਹੀਂ ਬਣਦੀ ਸ ਕੋਈ ਭਾਰਤ ਦਾ ਸੰਤ ਅਜ ਨੂੰ ਵਰਤਮਾਨ ਨਹੀਂ ਮੰਨਦਾ ਕਿਨੂੰ ਹਾਲ ਨਹੀਂ ਮੰਨਦਾ ਇਸ ਚੱਕਰ 'ਚ ਨਾ ਪੈਣਾ ਅੱਜ ਦਾ ਦਿਨ ਵਰਤਮਾਨ ਹੈ। ਉਹ ਫਿਰ ਵਰਤਮਾਨ ਦੀ ਅਵਧੀ ਕਿਤਨੀ ਹੈ ਸਮਾਂ ਕਿਤਨਾਂ ਹੈ? ਵਰਤਮਾਨ ਸਿਰਫ ਇੱਕ ਦਮ ਹੈ ਬਸ ਇੱਕ ਦਮ। ਜਿਹੜਾ ਇੱਕ ਦਮ ਹੈ ਨਾ ਬਸ ਇਹ ਹੀ ਵਰਤਮਾਨ। ਜਿਹੜਾ ਦਮ ਮੇਰੇ ਮੂੰਹ 'ਚੋਂ ਨਿਕਲ ਗਿਆ ਮੇਰੇ ਹੱਥ ਦੇ 'ਚ ਨਹੀਂ ਹੈ ਉਹ ਚਲਾ ਗਿਆ। ਤੇ ਜਿਹੜਾ ਦਮ ਅਜੇ ਆਇਆ ਨਹੀਂ ਮੇਰੇ ਮੂੰਹ 'ਚ ਉਹ ਵੀ ਮੇਰੇ ਹੱਥ 'ਚ ਨਹੀਂ ਹੈ ਮੇਰੇ ਹੱਥ 'ਚ ਕੀ ਹੈ ਜਿਹੜਾ ਦਮ ਮੇਰੇ ਮੂੰਹ 'ਚ ਓਹ ਧਿਆਨ ਨਾਲ ਸੁਣ ਲੈਣਾ ਬਸ ਕਿਸੇ ਇੱਕ ਦਮ ਨਾਲ ਜਿਹੜਾ ਚਾਹੀਏ ਵਰਤ ਲਈਏ ਤਰਕ ਖੜੀ ਹੋਵੇਗੀ ਫਿਰ ਇੱਕ ਦਮ ਨਾਲ ਕੀ ਆਉਂਦਾ ਕੁਛ ਵੀ ਨਹੀਂ ਇੱਕ ਦਮ ਨਾਲ ਕੋਈ ਲੰਬੀ ਵਾਟ ਨਹੀਂ ਦਏ ਹੁੰਦੀ ਇੱਕ ਦਮ ਨਾਲ ਕੋਈ ਵੱਡਾ ਲੰਮਾ ਚੌੜਾ ਮਕਾਨ ਨਹੀਂ ਬਣਾਇਆ ਜਾ ਸਕਦਾ ਇੱਕ ਦਮ ਦੇਚ ਕੋਈ ਲੰਮਾ ਚੌੜਾ ਕਾਰੋਬਾਰ ਨਹੀਂ ਕੀਤਾ ਜਾ ਸਕਦਾ ਇੱਕ ਦਮ ਦੇਚ ਕੋਈ ਲੰਮੀ ਚੌੜੀ ਵਿਦਿਆ ਨਹੀਂ ਹਾਸਲ ਕੀਤੀ ਜਾ ਸਕਦੀ ਤੇ ਇੱਕ ਦਮ ਜਨਮ ਸਾਖੀ ਦੀ ਇਹ ਕਥਾ ਹੈ ধনਗੁਰ ਨਾਨਕ ਦੇਵ ਜੀ ਮਹਾਰਾਜ ਮਰਦਾਨੇ ਨੂੰ ਕਹਿੰਦੇ ਨੇ ਪੁਰਖਾ ਦੱਸੇਗਾ ਤੈਨੂੰ ਆਪਣੇ ਦਮਾਂ ਦਾ ਕਿੰਨਾ ਕੁ ਭਰੋਸਾ ਹੈ ਸਤਗੁਰੂ ਦੇਖਣਾ ਚਾਹੁੰਦੇ ਸਨ ਇਹ ਦੋ ਜਿਹੜੇ ਮੇਰੇ ਨਾਲ ਰਹਿੰਦੇ ਨੇ ਅਧਿਆਤਮਕ ਤਲ ਤੇ ਕਿੱਥੇ ਤੱਕ ਪਹੁੰਚੇ ਨੇ। ਔਰ ਗਜ਼ਬ ਦੀ ਗੱਲ ਹੈ। ਜਦ ਕੋਈ ਪੁੱਛਦਾ ਸੀ ਇਹ ਦੋ ਕੌਣ ਨੇ ਤੁਹਾਡੇ ਨਾਲ ਚੇਲੇ ਨੇ। ਮਹਾਰਾਜ ਕਹਿੰਦੇ ਨਹੀਂ ਮੇਰੇ ਚੇਲੇ ਨਹੀਂ। ਖਾਦਮ ਨੇ, ਨੌਕਰ ਨੇ ਨਹੀਂ, ਖਾਦਮ ਵੀ ਨਹੀਂ ਨੇ। ਫਿਰ ਕੌਣ ਨੇ? ਮੇਰੇ ਭਾਈ ਨੇ। ਭਾਈ ਮਰਦਾਨਾ। ਭਾਈ ਬਾਣੀ। ਹਰੇ ਦੁਆਰ ਦੇ ਬ੍ਰਾਹਮਣ ਹੈਰਾਨ ਹੋ ਗਏ ਕਿ Hindu ਇੱਕ Musalman ਹੈ ਦੋਵੇਂ ਤੁਹਾਡੇ ਭਾਈ ਕਿਸ ਤਰ੍ਹਾਂ ਹੋ ਗਏ ਸਾਇਬ ਕੰਨ ਨਸੀ ਵਿਚਾਰ ਬੈਠ ਜਾਈਏ ਤੇ ਦੋਵੇਂ ਭਾਈ ਮਹਾਨ ਹੈ ਉਹ ਮਰੁਖ ਜਿਹਦੇ ਬੈਠਣ ਨਾਲ ਭਾਈਚਾਰੇ ਦਾ ਜਨਮ ਹੋਵੇ ਜਿਹਦੇ ਬੈਠਣ ਨਾਲ ਭਾਈਚਾਰਾ ਟੁੱਟਦਾ ਹੋਵੇ ਕੁਝ ਵੀ ਨਹੀਂ ਕੁਝ ਵੀ ਨਹੀਂ ਸਾਇਬ ਕੰਨ ਨਸੀ ਵਿਚਾਰ ਬੈਠ ਜਾਈਏ ਫਿਰ Hindu Musalman ਭਾਈ ਇਹ ਦੋਵੇਂ ਮੇਰੇ ਭਾਈ ਸਤਗੁਰੂ ਭਾਈ ਸਾਹਿਬ ਕਰਕੇ ਬੁਲਾਉਂਦੇ ਸਨ ਉਸ ਦਿਨ ਤੋਂ ਗੁਰੂ ਘਰ ਦੇ ਸਭ ਤੋਂ ਵੱਡੀ ਪਦਵੀ ਬਣ ਗਈ ਭਾਈ ਸਾਹਿਬ। ਮਨੀ ਪਹਿਰਿਆਂ ਨਾਲ ਭਾਈ ਸਾਹਿਬ ਭਾਈ ਗੁਰਦਾਸ ਭਾਈ ਮਨੀ ਸਿੰਘ ਅੱਦੋ ਕਿ ਇੰਨੀਆਂ عظیم ਹਸਤੀਆਂ ਨੂੰ ਸੇ ਭਾਈ ਸਾਹਿਬ ਕਰਕੇ ਬੁਲਾਣੇ ਗੁਰੂ ਦਾ ਪਹਿਰਾ ਹੋ ਜਾਣਾ ਕੋਈ ਥੋੜੀ ਗੱਲ ਹੈ। ਗੁਰੂ ਦਾ ਭੇਰਾ ਮਰਦਾਨਿਆਂ ਦਸ ਤੈਨੂੰ ਆਪਣੇ ਦਮਾਂ ਦਾ ਕਿੰਨਾ ਕੁ ਭਰੋਸਾ ਹੈ। ਮਹਾਰਾਜ ਤੁਹਾਡੀ ਸੰਗਤ ਕਰਦਿਆਂ ਕਰਦਿਆਂ ਹੁਣ ਬਹੁਤ ਭਰੋਸਾ ਨਹੀਂ ਰਿਹਾ ਇਹ ਜਨਮ ਸਾਖੀ ਦੀ ਗੱਤ ਹੈ ਮਰਦਿਆਂ ਮਰਦਿਆਂ ਦਮ ਨਿਕਲਦਿਆਂ ਨਿਕਲਦਿਆਂ ਮਹਾਰਾਜ ਸੋਹ ਦਮ ਤੇ ਲਾਈ ਲਵਾਂਗੇ ਬਸ ਇੰਨਾ ਹੀ ਹੈ ਸੋਹ ਦਮਾਂ ਦਾ ਭਰੋਸਾ ਜ਼ਿਆਦਾ ਨਹੀਂ ਸਤਿਗੁਰੂ ਜੀ ਅੰੰਬਾਲਾ ਤੋਂ ਦੱਸ ਤੈਨੂੰ ਆਪਣੇ ਦਮਾਂ ਦਾ ਕਿੰਨਾ ਕੁ ਭਰੋਸਾ ਹੈ ਬਾਲਾ ਕਹਿਣ ਲੱਗਾ ਮਹਾਰਾਜ ਮਰਦਾਨੇ ਨੂੰ ਸਵ ਦਮਾਂ ਦਾ ਭਰੋਸਾ ਹੋਵੇਗਾ ਮੈਨੂੰ ਨਹੀਂ ਮਰਦਿਆਂ ਮਰਦਿਆਂ ਮੈਂ ਤੇ ਇਹੀ ਸੋਚਦਾ ਬੜੀ ਮੁਸ਼ਕਿਲ ਨਾਲ ਦਸ ਦਮਾਂ ਤੇ ਵਿਸ਼ਵਾਸ ਕਰ ਸਕਦਾ ਤੇ ਦਸ ਦਮ ਤੇ ਦੋਵੇਂ ਹੱਥ ਜੋੜ ਕੇ ਕਹਿਣ ਲੱਗੇ ਮਹਾਰਾਜ ਤੁਹਾਨੂੰ ਆਪਣੇ ਦਮਾਂ ਦਾ ਕਿੰਨਾ ਕੁ ਭਰੋਸਾ ਇਹਨੂੰ ਹਿੰਦੀ ਤੇ ਸੰਸਕ੍ਰਿਤ ਸਾਹਿਤ ਦੀ ਦੁਨੀਆ 'ਚ ਕਹਿੰਦੇ ਨੇ ਉਸਟ ਲਸ਼ਟਕਾ ਅਲੰਕਾਰ ਉਠਦੀ ਪਿੱਠ ਦੇ ਚੋਂ ਲੱਕੜ ਕੱਢ ਕੇ ਉੱਠ ਨੂੰ ਚਲਾਣਾ ਉਸਟਲਸ਼ਟ ਦਾ ਅਲੰਗਾਰ ਜੇ ਦਾ ਸਵਾਲ ਸੀ ਇਹ ਸਵਾਲ ਉਸੇ ਤੇ ਹੀ ਕਰ ਦੇਣਾ ਸਵਾਲ ਤੇ ਗੁਰੂ ਨਾਨਕ ਦਾ ਸੀ ਤੇ ਗੁਰੂ ਨਾਨਕ ਦਾ ਹੀ ਸਵਾਲ ਦੋਹਾਂ ਨੇ ਗੁਰੂ ਨਾਨਕ ਤੇ ਕਰ ਦਿੱਤਾ ਮਹਾਰਾਜ ਫਾਨੂ ਆਪਣੇ ਦਮਾਂ ਦਾ ਕਿੰਨਾ ਇੱਕ ਭਰੋਸਾ ਹੈ ਸਤਿਗੁਰ ਕਹਿੰਦੇ ਨੇ ਮਰਦਾਨੇ ਆ ਤੈਨੂੰ ਸੋ ਦਮਾਂ ਦਾ ਭਰੋਸਾ ਹੈ ਬਾਲਿਆ ਮੈਨੂੰ ਦਸ ਦਮਾਂ ਦਾ ਭਰੋਸਾ ਹੈ ਹਮ ਆਦਮੀਆਂ ਇੱਕ ਦਮ ਹੀ ਮੌਤ ਮੌਤ ਨਾ ਜਾਣੇ ਪੰਗਤੀ ਹੈ ਮੈਨੂੰ ਇੱਕੋ ਹੀ ਦਮ ਦਾ ਭਰੋਸਾ ਜਿਹੜੇ ਮੇਰੇ ਮੂੰਹ 'ਚ ਹੈ ਜਿਹੜਾ ਚਲਾ ਗਿਆ ਮੇਰੇ ਹੱਥੇ 'ਚ ਨਹੀਂ ਤੇ ਜਿਹੜਾ ਆਣ ਵਾਲਾ ਆਉਂਦਾ ਹੈ ਕਿ ਨਹੀਂ ਆਉਂਦਾ ਉਹਦਾ ਕੀ ਪਤਾ ਜਿਹੜਾ ਦਮ ਮੇਰੇ ਮੂੰਹ 'ਚ ਹੈ ਬਸ ਇਹ ਇਹ ਨਕਦੀ ਹੈ ਇਸ ਨੂੰ ਵਰਤਮਾਨ ਕਹਿੰਦੇ ਹੈ ਇਸ ਚੱਕਰਚਨਾ 'ਤੇ ਅੱਜ ਦਾ ਸਾਰਾ ਦਿਨ ਵਰਤਮਾਨ ਹੈ ਕਥਾਈ ਨਹੀਂ ਇੱਕਦਮ ਵਰਤਮਾਨ ਹੈ ਤਾਂ ਹੁਣ ਤਰਕ ਖੜੀ ਹੋਵੇਗੀ ਇੱਕਦਮ ਨਾਲ ਕੀ ਹੁੰਦਾ ਹੈ ਦੁਨੀਆਂ ਦੇ ਸਾਰੇ ਮਹਾ ਮੰਤਰ ਇੱਕਦਮ ਦੇਚ ਉਚਾਰਨ ਹੋ ਜਾਂਦੇ ਨੇ ਵਾਹਿਗੁਰੂ ਇੱਕੋ ਹੀ ਦਮ ਚਾਹੀਦਾ ਓਮ ਇੱਕਦਮ ਚਾਹੀਦਾ ਰਾਮ ਇੱਕਦਮ ਚਾਹੀਦਾ ਅੱਲਾਹ ਇੱਕੋ ਹੀ ਦਮ ਜਿੰਨੇ ਮਹਾ ਮੰਤਰ ਨੇ ਜਪਦੇ ਉਹ ਇੱਕ ਦਮ ਦੇਚ ਉਚਾਰਨ ਹੋ ਜਾਂਦੇ ਨੇ ਤੇ ਜ਼ਿੰਦਗੀ ਇੱਕ ਦਮ ਦੀ ਹੈ ਤੇ ਤਰ ਖੜਾ ਹੋਵੇ ਇੱਕ ਵਾਰ ਫਿਰ ਵਾਏ ਗੁਰੂ ਆਖਣ ਨਾਲ ਕੀ ਹੁੰਦਾ ਇੱਕ ਦਮ ਨੂੰ ਸੰਸਕ੍ਰਿਤ ਦੇਚ ਇੱਕ ਛਣ ਕਹਿੰਦੇ ਨੇ ਛਣ ਇੱਕ ਛਿੰਨ ਇੱਕ ਜਿੱਤ ਜੈ ਇੱਕ ਛਿੰਨ ਧਿਆਇਓ ਹਾਲਾਫਾਸ ਦੇ ਵਿੱਚ ਨਾ ਆਇ ਇੱਕ ਛਿਨ ਇੱਕ ਦਮ ਦੇ ਵਿੱਚ ਜਿਹੜਾ ਵੀ ਆ ਗਿਆ ਜਿਸ ਨੇ ਧਿਆਨ ਜੋੜ ਲਿਆ ਉਹ ਜਨਮਾਂ ਜਨਮਾਂ ਤਰਾਂ ਦੇ ਦੁੱਖ ਸੰਤਾਪ ਪਾਪਤ ਬਚ ਗਿਆ ਇੱਕ ਛਿਨ ਹਜ਼ਾਰਾਂ ਜਨਮਾਂ ਕਰੋੜਾਂ ਜਨਮਾਂ ਦੇ ਪਾਪਾਂ ਨੂੰ ਢੋਣ ਵਾਸਤੇ ਕਰੋੜ ਜਨਮ ਨਹੀਂ ਚਾਹੀਦੇ ਇੱਕ ਛਿਨ ਚਾਹੀਦਾ ਹੈ ਇੱਕ ਸੈਕੰਡ ਕਿਸੇ ਕਮਰੇ ਦੇ ਵਿੱਚ 50 ਸਾਲ ਦਾ ਅੰਧੇਰਾ ਹੋਵੇ ਖੁੱਲਿਆ ਹੀ ਨਾ ਹੋਵੇ ਤੇ 50 ਸਾਲ ਦੇ ਅੰਧੇਰੇ ਨੂੰ ਕੱਢਣ ਵਾਸਤੇ 50 ਸਾਲ ਚਾਹੀਦੇ ਨ ਇੱਕ ਛਿਣ ਚਾਹੀਦਾ ਬੱਤੀ ਜਲਾਓਗੇ ਅਨੰਤ ਜਨਮਾਂ ਦੇ ਦੁੱਖ ਤੇ ਪਾਪ ਮਿਟਾਉਣ ਵਾਸਤੇ ਅਨੰਤ ਜਨਮ ਨਹੀਂ ਚਾਹੀਦੇ ਇਸ ਚੱਕਰ 'ਚ ਨਾ ਪੈਣਾ ਬੜੀ ਭਾਰੀ ਨਿਰਾਸ਼ਾ ਪੈਦਾ ਹੋ ਜਾਂਦੀ ਹੈ ਇੱਕ ਛਿਣ ਚਾਹੀਦਾ ਇੱਕ ਜਿਤ ਜائیں ਇੱਕ ਛਿਨ ਦਿਹਾਉ ਨਿਰਵਾਣ ਕੀਰਤਨ ਗਾਵੋ ਕਰਤੇ ਕਾ ਨਿਮਕ ਸਿਮਰਤ ਜਿਤ ਛੂਟੇ ਨਿਮਕ ਇੱਕ ਸੈਕਿੰਡ ਗੁਰੂ ਅਰਜਨ ਦੇਵ ਜੀ ਇੱਕ ਛਿਨ ਇੱਕ ਸੈਕਿੰਡ ਹੁਣ ਦੂਸਰਾ ਨੁਕਤਾ ਸੁਣ ਲੈਣਾ ਕਰੋੜ ਦਫਾ ਵਾਹਿਗੁਰੂ ਵਾਹਿਗੁਰੂ ਆਖਦੇ ਆ ਇੱਕ ਪਾਪ ਵੀ ਨਹੀਂ ਦੁਲੇਗਾ ਬਰਦਾਸ਼ਤ ਕਰਨਾ ਕਰੋੜ ਦਫਾ ਵਾਹਿਗੁਰੂ ਵਾਹਿਗੁਰੂ ਆਖਦੇ ਆ ਇੱਕ ਦੁੱਖ ਵੀ ਨਹੀਂ ਮਿਟੇਗਾ ਔਰ ਨਹੀਂ ਮਿਟਦਾ ਵਾਹਿਗੁਰੂ ਵਾਹਿਗੁਰੂ ਵੀ ਕਰੀ ਜਾਂਦੇ ਨੇ ਡੌਂਦੇ ਪਿੱਟਦੇ ਵੀ ਪੈਣਾ ਕੁਝ ਵੀ ਨਹੀਂ ਕਰੋੜ ਦਫਾ ਵਾਹਿਗੁਰੂ ਵਾਹਿਗੁਰੂ ਆਖਦੇ ਆ ਇੱਕ ਦੁੱਖ ਵੀ ਨਹੀਂ ਮਿਟੇਗਾ ਕਰੋੜ ਦਫਾ ਵਾਹਿਗੁਰੂ ਵਾਹਿਗੁਰੂ ਆਖਦੇ ਆ ਇੱਕ ਪਾਪ ਵੀ ਨਹੀਂ ਮਿਟੇਗਾ ਇੱਕ ਦਫਾ ਵਾਹਿਗੁਰੂ ਆਖਦੇ ਆਂ ਕਰੋਨਾ ਪਾਪ ਮਿਟ ਜਾਣਗੇ ਇਹ ਦੂਸਰਾ ਅਨੁਕਤਾ ਇੱਕ ਦਫਾ ਵਾਹਿਗੁਰੂ ਆਖਦੇ ਆਂ ਕਰੋਨਾ ਦੁੱਖ ਮਿਟ ਜਾਣਗੇ ਕਰੋੜ ਦਫਾ ਵਾਹਿਗੁਰੂ ਵਾਹਿਗੁਰੂ ਆਖਣਾ ਬਹੁਤ ਸੌਖਾ ਹੈ ਬਹੁਤ ਸੌਖਾ ਹੈ ਇੱਕ ਦਫਾ ਵਾਹਿਗੁਰੂ ਆਖਣਾ ਬਹੁਤ ਔਖਾ ਬਹੁਤ ਔਖਾ ਉਹ ਇੱਕ ਦਫਾ ਵਾਹਿਗੁਰੂ ਆਖਣਾ ਕੀ ਹੈ ਗਾਵੀਏ ਸੁਣੀਏ ਜਬਾਨ ਗਾਇਨ ਕਰੇ ਮਨ ਸੁਣੇ ਤੇ ਦੋਵੇਂ ਇੱਕ ਹੋ ਜਾਣ ਸ਼ਬਦ ਤੇ ਸੁਰਤ ਇੱਕ ਹੋ ਜਾਣ ਕਠਨ ਹੈ ਕਿਸੇ ਨੂੰ ਮੇਰੇ ਪਾਤਸ਼ਾਹ ਨੇ ਕਿ ਆਖਣ ਔਖਾ ਸਾਚਾ ਨਾਮ ਤੇ ਗੁਰੂ ਨਾਨਕ ਦੇਵ ਜੀ ਮਹਾਰਾਜ ਨੂੰ ਕਹਿ દਈ ਤੁਸੀਂ ਔਖਾ ਕਹਿੰਦੇ ਮੈਂ ਹੁਣੇ 10 ਦਫਾ ਕਹਿ ਦਿੰਦਾ ਵਾਹਿਗੁਰੂ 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 ਆਪ ਕਹਿੰਦੇ ਔਖਾ ਇੱਕ ਹੀ ਔਖਾ ਨਹੀਂ ਔਖਾ ਜਬਾਨ ਉਚਾਰਨ ਕਰੇ ਤੇ ਮਨ ਸੁਣੇ ਕਿਸੇ ਨੂੰ ਕਹਿ ਰਹੇ ਨੇ ਮੇਰੇ ਪਾਸ ਕਠਨ ਭਗਤ ਕਬੀਰ ਕਹਿੰਦੇ ਨੇ ਬੇਦ ਕਤੇਬ ਇਫਤਰਾ ਭਾਈ ਦਿਲ ਕਾ ਫਿਕਰ ਨਾ ਜਾਏ ਟੁਕ ਦਮ ਕਰਾਰੀ ਜੋ ਕਰੋ ਹਾਜ਼ਰ ਹਜ਼ੂਰ ਖੁਦਾਏ ਇੱਕ ਦਮ ਦੇ ਚ ਕਿਦਰੇ ਟਿਕ ਜਾਓ ਖੁਦਾ ਹੁਣੇ ਹੀ ਹਾਜ਼ਰ ਤੁਸੀਂ ਖੁਦਾ ਦੇ ਰੂਪ ਹੋ ਜਾਓਗੇ ਭਗਤ ਕਬੀਰ ਲਬਾ ਲਬੇ ਕੁੰਦੰਬ ਦਮ ਨੋਸ਼ਕੁੰ ਗਮੇ ਹਰਦਉ ਆਲਮ ਫਰਾਮ ਆਉਸ਼ਕੁਨ ਭਾਈ ਸਾਹਿਬ ਭਾਈ ਨੰਦ ਲਾ ਦਮ ਇੱਕ ਪਿਆਲਾ ਹੈ ਇਹਨੂੰ ਭਰ ਖੁਦਾ ਦੇ ਨਾਮ ਨਾਲ ਇਹ ਗਲ ਵਖਰੀ ਤੈਨੂੰ ਕਿਤਨੇਕ ਦਮ ਆਉਂਦੇ ਕਿ ਪਿਆਲੇ ਖਾਲੀ ਨਹੀਂ ਹੋਣੇ ਭਰ ਦੇ ਨਾਲ ਲਵਾਂ ਲਬੇਕੁਨ ਦੰਬ ਦੰਮ ਨੋਇਸ਼ਕੁਨ ਗਮੇ ਹਰਦਉ ਆਲਮ ਫਰਾਮ ਆਉਸ਼ਕੁਨ ਜੇ ਦੋ ਜਹਾਨਾਂ ਦੇ ਪਾਪ ਸੰਤਾਪ ਮਿਟਾਣਾ ਚਾਹਨਾ ਦਮਾਂ ਦੇ ਪਿਆਲੇ ਨੂੰ ਭਰ ਅਰਦੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਔਰੰਗਜ਼ੇਬ ਨੂੰ ਇਹ ਹੀ ਆਖਿਆ ਸੀ ਤੇਰੇ ਦਮਾਂ ਦੇ ਪਿਆਲੇ ਖਾਲੀ ਨੇ ਕੁਝ ਵੀ ਨਹੀਂ ਇਹਨੂੰ ਆਬੇ ਹਯਾਤ ਨਾਲ ਭਰ ਇਹਨੂੰ ਭਰ ਦਮ ਦਮ ਸਦਾ ਸਮਾਲਦਾ ਦਮ ਨਾ ਬਿਰਥਾ ਜਾਏ ਮਹਾਰਾਜ ਦੀ ਬਾਣੀ ਭਗਤਾਂ ਦੀ ਦੁਨੀਆ 'ਚ ਅੱਜ ਕੀ ਹੈ ਅੱਜ ਤੋਂ ਮੁਰਾਦ ਸਾਰਾ ਦਿਨ ਨਹੀਂ ਅੱਜ ਤੋਂ ਮੁਰਾਦ ਇੱਕਦਮ ਇੱਕਦਮ ਅੱਜ ਹੈ। ਬਾਬਾ ਫਰੀਦ ਕਹਿੰਦੇ ਨੇ ਆਜ ਮਿਲਾਵਾ ਸ਼ੇਖ ਫਰੀਦ ਤਾਕਮ ਕੁੰਜਣੀਆਂ ਮਨੋਮਚਿੰਦਣੀਆਂ ਕੱਲ ਤੇ ਕਿਉਂ ਛੋੜਦਾ ਹੈ? ਭਵਿੱਖ ਤੇ ਕਿਉਂ ਛੋੜਦਾ ਹੈ? ਹੁਣੇ ਹੀ ਮਿਲਾਪ ਲੈ ਖੁਦਾ ਦਾ ਅੱਜ ਲੈ। ਹੁਣੇ ਬਾਬਾ ਫਰੀਦ ਇਹ ਗੱਲ ਵੱਖਰੀ ਏ ਕਿ 26 ਸਾਲ ਬੜੀ ਸਾਧਨਾ ਕੀਤੀ ਉਹਨਾਂ ਨੇ ਐਸੀ ਕਿਹੜੀ ਸਾਧਨਾ ਜਿਹੜੀ ਉਹਨਾਂ ਨੇ ਨਹੀਂ ਕੀਤੀ ਕੰਨ ਰੋਟੀ ਮੇਰੀ ਕਾਠ ਕੀ ਲਾਵਣ ਮੇਰੀ ਬੁਖ ਇਸ ਸੱਕਰ ਚ ਨਾ ਪੈਣਾ ਜਿਹੜਾ ਭਗਤ ਮਾਨ ਦੇ ਚ ਲਿਖਿਆ ਜਾਂ ਤੁਹਾਨੂੰ ਸੁਣਾਇਆ ਜਾਂਦਾ ਕਾਠ ਦੀ ਰੋਟੀ ਢੇਟ ਤੇ ਬਾਬੇ ਫਰੀਦ ਨੇ ਬੰਨੀ ਰੱਖੀ 12 ਸਾਲ ਬਾਬੇ ਫਰੀਦ ਨੂੰ ਇਤਨਾ ਵੀ ਨਹੀਂ ਪਤਾ ਸੀ ਕਾਠ ਦੀ ਰੋਟੀ ਨਾਲ ਬੁਖ ਨਹੀਂ ਮਿਟਦੀ ਤੇ ਪੇਟ ਤੇ ਬੰਨਣ ਨਾਲ ਬੁਖ ਨਹੀਂ ਮਿਟਦੀ ਪੇਟ ਦੇ ਛਪਾਣ ਨਾਲ ਬੁਖ ਮਿਟਦੀ ਹੈ ਕਿਆ ਫਰੀਦ ਨੂੰ ਇਤਨਾ ਵੀ ਨਹੀਂ ਪਤਾ ਸੀ ਬੜੀਆਂ ਬਚਕਾਨੀਆਂ ਕਹਾਣੀਆਂ ਜਿਹੜੀਆਂ ਅਸੀਂ ਭਗਤਾਂ ਸੰਤਾਂ ਮਹਾਪੁਰਸ਼ਾਂ ਨਾਲ ਜੋੜ ਦਿੰਦੇ ਆ ਉਹਨਾਂ ਨੂੰ ਵੀ ਬਚਕਾਨਾ ਬਣਾ ਕੇ ਰੱਖ ਦਿੰਦੇ ਫਿਰ ਕੀ ਅਰਥ ਨੇ ਰੋਟੀ ਮੇਰੀ ਕਾਠ ਕੀ ਲਾਵਣ ਮੇਰੀ ਬੁਖ ਬਿਰਧ ਹੋ ਗਿਆ ਸੀ ਸਰੀਰ ਬਾਬਾ ਜੀ ਦਾ ਤੇ ਦੰਦ ਨਹੀਂ ਸਨ ਸਾਰੇ ਰਹਿ ਗਏ ਖੁਦ ਕਹਿੰਦੇ ਨੇ ਚੱਬਣ ਚਲਣ ਰਤਨ ਸੇ ਸੁਣੀਏ ਰਵੇ ਗਏ ਚੱਬਣ ਮੇਰੇ ਦੰਦ ਜਾਂਦੇ ਰਹੇ ਨਹੀਂ ਨੇ ਪੁਰਾਣਾ ਜ਼ਮਾਨਾ ਇਸ ਤਰ੍ਹਾਂ ਦੇ ਡੈਂਟਿਸ ਨਹੀਂ ਹੁੰਦੇ ਸਨ ਕੋਈ ਦੰਦ ਲਾ ਦੇਣ ਦੰਦ ਨਹੀਂ ਸਨ ਗੰਨ ਗੁਰੂ ਅਮਰਦਾਸ ਜੀ ਮਹਾਰਾਜ ਵੀ ਸਤੂ ਗੋਲ ਕੇ ਪੀਂਦੇ ਸਨ ਜਾਂ ਦਲੀਆ ਖਾਂਦੇ ਸਨ ਦੰਦ ਨਹੀਂ ਸਨ ਬਾਬਾ ਫਰੀਦ ਕਹਿੰਨ ਰੋਟੀ ਮੇਰੀ ਕਾਠੀ ਘਰਾਂ ਚੋਂ ਮੰਗੀਆਂ ਹੋਈਆਂ ਰੋਟੀਆਂ ਆਉਂਦੀਆਂ ਸੰਡੇਰੇ ਤੇ ਬੱਚੀਆਂ ਕੁਛੀਆਂ ਰੋਟੀਆਂ ਲੋਕੀ ਦੇ ਦਿੰਦੇ ਸਨ ਬੱਚੇ ਕੁਛ ਇਹ ਨਾਲ ਉਹ ਡੇਰੇ ਚ ਆ ਜਾਂਦੇ ਸਨ ਤੇ ਫਰੀਦ ਉਦੋਂ ਹੀ ਖਾਂਦੇ ਸਨ ਜਦ ਭੁੱਖ ਉਹ ਜ ਨਹੀਂ ਖਾਂਦੇ ਸਨ ਲਾਵਣ ਮੇਰੀ ਭੁੱਖ ਮਲਤਾਨੀ ਝੰਗ ਮੰਗਿਆਣਾ ਮੀਆਂ ਵਾਲੀ ਦਾ ਇਲਾਕਾ ਪਤਾ ਹੈ ਸਾਗ ਸਬਜ਼ੀ ਨੂੰ ਕੀ ਕਹਿੰਦੇ ਲਾਵਣ ਅੱਜ ਵੀ ਲਾਵਣ ਕਹਿੰਦੇ ਲਾਵਣ ਮੇਰੀ ਭੁੱਖ ਸਾਗ ਸਬਜ਼ੀ ਕੀ ਹੈ ਬਸ ਭੁੱਖ ਮੈਂ ਭੁੱਖ ਦੇ ਚ ਖਾਣਾ ਮੈਨੂੰ ਸਵਾਦ ਆਉਂਦਾ ਆਖਿਰ ਸਾਗ ਸਬਜ਼ੀ ਇਸ ਵਾਸਤੇ ਹੈ ਨਾ ਕਿ ਰੋਟੀ ਥੋੜੀ ਸਵਾਦੀ ਲਗੇ ਉਹ ਜੋ ਰੁੱਖੀ ਖਾਣੀ ਔਖੀ ਬਾਬਾ ਫਰੀਦ ਕਹਿੰਨ ਲਾਵਣ ਕੀ ਹੈ ਮੈਂ ਅਰਜ਼ ਕਰਾਂ ਅੱਜ ਵੀ ਮਲਤਾਨੀ ਵੀਰ ਦਿੱਲੀ ਚ ਬਥੇਰੇ ਨੇ ਪੁਰਾਣੇ ਬਜ਼ੁਰਗ ਲਾਵਣ ਹੀ ਕਹਿੰਦੇ ਜੰਗ ਮੰਗਿਆਣੇ ਦਾ ਇਲਾਕਾ ਖੁਸ਼ਤਾਬ ਕੁੰਡੀਆਂ ਦਾ ਇਲਾਕਾ ਮੀਆਂ ਵਾਲੀ ਦਾ ਇਲਾਕਾ ਡੇਰਾ ਗਾਜ਼ੀ ਖਾਨ ਦਾ ਇਲਾਕਾ ਲਾਵਣ ਕਹਿੰਦੇ ਰੋਟੀ ਮੇਰੀ ਕਾਠ ਕੀ ਸੁਕੀਆਂ ਰੋਟੀਆਂ ਕਠ ਵਰਗੀਆਂ ਨੇ ਲੱਕੜ ਵਰਗੀਆਂ ਤੇ ਮੂੰਹ ਦੇ ਚ ਦੰਦ ਨਾਉਣ ਦੇ ਆਪੇ ਲੱਕੜ ਵਰਗੀਆਂ ਸੁਕੀਆਂ ਰੋਟੀਆਂ ਉਹਨਾਂ ਤੇ ਮੂੰਹ ਦੇ ਚ ਦੰਦ ਰੋਟੀ ਮੇਰੀ ਕਾਠ ਕੀ ਲਾਉਣ ਮੇਰੀ ਬੁਖ ਪਰ ਮੈਂ ਖਾਂਦਾ ਉਹਦੋਂ ਜਦ ਮੈਂ ਬਹੁਤ ਭੁੱਖਾ ਹੁੰਦਾ ਮੁੰਜ ਨਹੀਂ ਖਾਂਦਾ ਬੜੀਆਂ ਸੁਆਦੀ ਲੱਗਦੀਆਂ ਬੜਾ ਸਵਾਦ ਆਉਂਦਾ ਹੈ ਬੜਾ ਰਸ ਆਉਂਦਾ ਹੈ ਸਾਦਨਾ ਤੇ ਬੜੀ ਗਹਿਰੀ ਕੀਤੀ ਫਰੀਦ ਨੇ ਪਰ ਕਹਿੰਦੇ ਹੁਣੇ ਮਿਲ ਆ ਲੋ ਕੀ ਐਵੇਂ ਲੰਬੇ ਇੰਨੇ ਸਾਲ ਲਾਣੇ ਇੰਨੇ ਦਿਨ ਖਪਣਾ ਅਨੇ ਸਾਲਾਂ ਬਦੀ ਬੰਦਗੀ ਕਰਨੀ ਹੁਣੇ ਆਜ ਮਿਲਾਵਾ ਸ਼ੇਖ ਫਰੀਦ ਤਾਂ ਕਨ ਕੁੰਜਣੀਆਂ ਮਨੋਂ ਮਚੰਦਣੀਆਂ ਜੇ ਮਨ ਨੂੰ ਮਛਰਾਣ ਵਾਲੀਆਂ ਮਨ ਨੂੰ ਬਚਰਾਣ ਦੀਆਂ ਕੌਣ ਨੇ ਵਾਸ਼ਨਾਵਾਂ ਕਿਹੜੀਆਂ ਭਵਿਸ਼ ਦੀ ਚਿੰਤਾ ਬੂਤਕਾਲ ਦੀਆਂ ਯਾਦਾਂ ਔਰ ਕੀ ਨੇ ਜਦ ਤੁਸੀਂ ਬਾਣੀ ਪੜ ਰਹੇ ਹੋ ਨਾ ਇਸ ਪ੍ਰਸ਼ਨ ਖੜਾ ਹੋਵੇ ਕੀ ਕਰੀਏ ਮਨ ਨਹੀਂ ਲੱਗਦਾ ਤਾਂ ਮਨ ਕਿਥੇ ਚਲਾ ਗਿਆ ਗੁਜ਼ਰੇ ਹੋਏ ਕੱਲ ਦੇ ਚਲਾ ਗਿਆ ਆਉਣ ਵਾਲੇ ਕੱਲ ਦੇ ਚਲਾ ਗਿਆ ਹੋਰ ਕੀ ਹੈ ਗੁਜ਼ਰੇ ਹੋਏ ਸਮੇਂ ਦੀਆਂ ਯਾਦਾਂ ਹੁੰਦੀਆਂ ਨੇ ਮੈਂ ਇੱਕ ਦਫਾ ਫਿਰ ਦੁਹਰਾ ਦਿਆਂ ਤਾਂ ਕਿ ਗੱਲ ਹਮੇਸ਼ਾ ਲਈ ਤੁਹਾਨੂੰ ਯਾਦ ਰਹੇ ਕਮ ਸੇ ਕਮ ਇਹ ਸਵਾਲ ਤੇ ਫਿਰ ਕਿਸੇ ਤਵੀ ਨਾ ਕਰਨਾ ਮਨ ਭਟਕਦਾ ਜੀ ਮਨ ਭਟਕਦਾ ਹੈ ਮਨ ਭਟਕਦਾ ਨਹੀਂ ਮਨ ਚਲਾ ਜਾਂਦਾ ਹੈ ਗੁਜ਼ਰੇ ਹੋਏ ਕੱਲ ਦੀਆਂ ਯਾਦਾਂ ਚ ਮਨ ਚਲਾ ਜਾਂਦਾ ਹੈ ਆਉਣ ਵਾਲੇ ਕੱਲ ਦੀ ਚਿੰਤਾ ਵਿੱਚ ਕਿਉਂ ਚਲਾ ਜਾਂਦਾ ਹੈ ਭੂਤਕਾਲ ਵਿੱਚ ਮੈਂ ਫਿਰ ਦਰਾਵਾ ਗੁਜ਼ਰੇ ਹੋਏ ਸਮੇਂ 'ਚ ਮਿਲੇ ਸਨ ਕੁਝ ਸੁੱਖ ਆਪਣੇ ਨਿਸ਼ਾਨ ਛੱਡ ਗਏ ਨੇ ਯਾਦ ਆਉਂਦੇ ਨੇ ਗੁਜ਼ਰੇ ਹੋਏ ਸਮੇਂ 'ਚ ਮਿਲੇ ਸਨ ਕੁਝ ਦੁੱਖ ਆਪਣੀਆਂ ਚੋਟਾਂ ਦੇ ਨਕਸ਼ ਛੱਡ ਗਏ ਨੇ ਯਾਦ ਆਉਂਦੇ ਨੇ ਦੁੱਖ ਸੁਖ ਯਾਦ ਆਉਂਦੇ ਬਹੁਤ ਗਹਿਰੇ ਦੁੱਖ ਜੋ ਭੋਗੇ ਹੋਂ ਯਾਦ ਆਉਂਦੇ ਬਹੁਤ ਵੱਡੇ ਸੁੱਖ ਜੋ ਮਿਲੇ ਹੋਂ ਤੇ ਚਲੇ ਗਏ ਹੋਂ ਯਾਦ ਆਉਂਦੇ ਮਨ ਚਲਾ ਜਾਂਦਾ ਹੈ ਗੁਜ਼ਰੇ ਹੋਏ ਕੱਲ ਦੀਆਂ ਸੁੱਖ ਦੁੱਖ ਦੀਆਂ ਯਾਦਾਂ ਵਿੱਚ ਮਨ ਚਲਾ ਜਾਂਦਾ ਹੈ ਆਉਣ ਵਾਲੇ ਕੱਲ ਦੀ ਚਿੰਤਾ 'ਚ ਕਿਉਂ ਹੁਣ ਜੋ ਮਿਲੇ ਹੈ ਕਿਦਰੇ ਇਹ ਨਾ ਚਲਾ ਜਾਏ ਚਿੰਤਾ ਪਿੱਛੇ ਤੇ ਮਿਲੇ ਸਨ ਸੁੱਖ ਚਲੇ ਗਏ ਹੁਣ ਜੋ ਕੁਛ ਹੈ ਕਿਧਰੇ ਚਲਾਣਾ ਕਿ ਜੀਵਨ ਹੈ ਕਿਧਰੇ ਚਲਾ ਨਾ ਜਾਏ ਜਵਾਨੀ ਹੈ ਕਿਧਰੇ ਚਲੀ ਨਾ ਜਾਏ ਮਿਲੇ ਨੇ ਸੁਖ ਕਿਧਰੇ ਚਲੇ ਨਾ ਜਾਣ ਚਿੰਤਾ ਪਤਾ ਹੈ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਇੱਕ ਸ਼ਲੋਕ ਤੁਹਾਨੂੰ ਸਾਰਿਆਂ ਨੂੰ ਕੰਠ ਹੋਵੇਗਾ ਕਿਉਂਕਿ ਸ਼ਲੋਕਾਂ ਦੀ ਬਾਣੀ 'ਚ ਇਹ ਸ਼ਲੋਕ ਜਦੋਂ ਆਉਂਦਾ ਮੈਂ ਦੇਖਿਆ ਸਾਰੇ ਹੀ ਪੜਦੇ ਨੇ ਪਰ ਇਹਦੇ ਅਰਥ ਬੜੇ ਗੈਬੀ ਨੇ ਅਗੰਮੀ ਨੇ ਚਿੰਤਾ ਤਾਂ ਕੀ ਕੀ ਜੀਏ ਜੋ ਅਨ ਹੋ ਨਹੀ ਹੋਏ ਇਹ ਮਾਰਗ ਸੰਸਾਰ ਕੋ ਨਾਨਿਕ ther ਨਹੀਂ ਕੋਏ ਤੁਸੀਂ ਆਖੋਗੇ ਸਿੱਧਾ ਸ਼ਲੋਕੇ ਦੇ ਅਰਥ ਸਾਨੂੰ ਆਉਂਦੇ ਮੈਨੂੰ ਵੀ ਵੀ 25 ਸਾਲ ਬਿਲੇ ਖੜ ਰਿਹਾ ਮੇਰੇ ਤੇ ਵੀ ਅਰਥ 7-8 ਸਾਲ ਤੋਂ ਖੁੱਲੇ ਨੇ ਪਹਿਲੇ ਨਹੀਂ ਪਹਿਲੇ ਮੈਂ ਵੀ ਠੀਕੇ ਵਿੱਚ ਮੱਖੀ ਤੇ ਮੱਖੀ ਮਾਰਦਾ ਰਿਹਾ ਅਰਥ ਇਹ ਨਹੀਂ ਨੇ ਚਿੰਤਾ ਤਾਂਖੀ ਕੀ ਜੀਏ ਜੋ ਅਨਹੋਨੇ ਹੋਏ ਇਹ ਮਾਰਗ ਸੰਸਾਰ ਕੋ ਨਾਨਕ ਥਿਰ ਨਹੀਂ ਕੋਏ ਦਰਸਲ ਮਹਾਰਾਜ ਇਥੇ ਇਹ ਕਹਿ ਰਹੇ ਚਿੰਤਾ ਨਾ ਕਰਸ ਚਿੰਤਾ ਤੇ ਤਾਂ ਕਰ ਜੇ ਕੁਝ ਅਨਹੋਣੀ ਹੁੰਦੀ ਹੋਵੇ ਪਤਾ ਹੈ ਚਿੰਤਾ ਕਿਸ ਗੱਲ ਦੀ ਚਿੰਤਾ ਦੇ ਦੋ ਕਾਰਨ ਮੈਂ ਤੁਹਾਡੇ ਸਾਹਮਣੇ ਰੱਖਾਂ ਜੋ ਇਸ ਸ਼ਲੋਕ ਦੇ ਸਾਇਬ ਬਿਆਨ ਪੇ ਕਰਦੇ ਹਾਂ ਪਹਿਲਾ ਕਮ ਸੇ ਕਮ ਮੇਰੇ ਨਾਲ ਐਸਾ ਨਹੀਂ ਹੋਣਾ ਚਾਹੀਦਾ ਹੁੰਦਾ ਹੈ ਜਗਤ ਨਾਲ ਹੋਵੇ ਪਿਆ ਕਮ ਸੇ ਕਮ ਮੇਰੇ ਨਾਲ ਐਸਾ ਨਹੀਂ ਹੋਣਾ ਚਾਹੀਦਾ ਪਰ ਅੰਦਰ ਚਿੰਤਾ ਬਣੀ ਹੋਈ ਕਿਦਰੇ ਹੋ ਨਾ ਜਾਏ ਹੋ ਨਾ ਜਾਏ ਇਹ ਚਿੰਤਾ ਬਣੀ ਹੋਈ ਹੈ ਦੂਸਰਾ ਚਿੰਤਾ ਦਾ ਕਾਰਨ ਐਸਾ ਹੋਣਾ ਚਾਹੀਦਾ ਮੈਂ ਚਾਹਨਾ ਐਸਾ ਹੋਵੇ ਐਸਾ ਹੋਣਾ ਚਾਹੀਦਾ ਮੈਂ ਚਾਹਨਾ ਪਰ ਅੰਦਰ ਚਿੰਤਾ ਬਣੀ ਗਈ ਮਤਾ ਨਾ ਹੋਵੇ ਨਾ ਹੋਵੇ ਇਹ ਚਿੰਤਾ ਦੇ ਦੋ ਕਾਰਨ ਮੈਂ ਫਿਰ ਦੌਰਾਨਾਂ ਤੱਕ ਪੂਰੀ ਪਕੜ ਆ ਜਾਏ ਕਮ ਸੇ ਕਮ ਮੇਰੇ ਨਾਲ ਐਸਾ ਨਹੀਂ ਹੋਣਾ ਚਾਹੀਦਾ ਹੁੰਦਾ ਹੈ ਜਗਤ ਨਾਲ ਹੋਵੇ ਕਬੀਰ ਕਹਿੰਦੇ ਨਾ ਪਾਰੋ ਸੀ ਕੇ ਜੋ ਹੁਆ ਤੂੰ ਆਪਣੇ ਵੀ ਜਾਣ ਕਿਹੜੇ ਚੱਕਰਾਂ 'ਚ ਤੂੰ ਪਿਆ ਪੜੋਸੀ ਦੀ ਅਰਥੀ ਨਿਕਲੀ ਤੇਰੀ ਵੀ ਨਿਕਲੇਗੀ ਕਿਹੜੇ ਚੱਕਰਾਂ 'ਚ ਤੂੰ ਪਿਆ ਆੜੋ ਸਿੱਕੇ ਜੋ ਹੋਆ ਤੂੰ ਆਪਣੇ ਵੀ ਜਾ ਕਮ ਸੇ ਕਮ ਮੇਰੇ ਨਾਲ ਐਸਾ ਨਹੀਂ ਹੋਣਾ ਚਾਹੀਦਾ ਹੋਇਆ ਕਿਸੇ ਦਾ ਨੁਕਸਾਨ ਹੋਵੇ ਭਈ ਮੇਰਾ ਤਾਂ ਨਾ ਹੋਵੇ ਹੋਈਏ ਕਿਸੇ ਦੀ ਬੇਇੱਜ਼ਤੀ ਹੋਵੇ ਭਈ ਕਮ ਸੇ ਕਮ ਮੇਰੀ ਤੇ ਨਾ ਹੋਵੇ ਕੋਈ ਅਸਾਧ ਰੋਗ ਅਸਾਧ ਬਿਮਾਰੀ ਚੰਬੜੀਏ ਕਿਸੇ ਨੂੰ ਕਮ ਸੇ ਕਮ ਮੈਨੂੰ ਦੇ ਨਾ ਚੰਬੜੇ ਕਮ ਸੇ ਕਮ ਮੇਰੇ ਨਾਲ ਐਸਾ ਨਹੀਂ ਹੋਣਾ ਚਾਹੀਦਾ ਪਰ ਅੰਦਰ ਚਿੰਤਾ ਬਣੀ ਹੋਈ ਕਿਦਰੇ ਹੋ ਨਾ ਜਾ ਹੋ ਨਾ ਜਾ ਦੂਸਰਾ ਐਸਾ ਹੋਣਾ ਚਾਹੀਦਾ ਮੈਂ ਚਾਹਨਾ ਮੇਰੀ ਇੱਛਾ ਹੈ ਮੇਰੀ ਕਾਮਨਾ ਹੈ ਐਸਾ ਹੋਣਾ ਚਾਹੀਦਾ ਪਰ ਅੰਦਰ ਚਿੰਤਾ ਬਣੀ ਹੋਈ ਮਤਾ ਨਾ ਹੋਵੇ ਪਤਾ ਹੈ ਗੁਰੂ ਤੇਗ ਬਹਾਦਰ ਸਾਹਿਬ ਇਸ ਸ਼ਲੋਕ ਵਿੱਚ ਕੀ ਕਹਿ ਰਹੇ ਨੇ ਜੋ ਹੁੰਦਾ ਹੈ ਉਹ ਹੁੰਦਾ ਜੋ ਨਹੀਂ ਹੁੰਦਾ ਨਹੀਂ ਹੁੰਦਾ ਚਿੰਤਾ ਕਿਹੜੀ ਗੱਲ ਪਰੇ ਸੁਖ ਜੋ ਹੁੰਦਾ ਹੈ ਉਹ ਹੁੰਦਾ ਤੇਰੇ ਲੱਖ रोकण ਦੇ باوجود ਵੀ ਨਹੀਂ ਰੁਕੇਗਾ ਜੋ ਨਹੀਂ ਆਉਂਦਾ ਨਹੀਂ ਆਉਂਦਾ ਤੇਰੇ ਲੱਖ ਕਰਨ ਦੇ باوجود ਵੀ ਨਹੀਂ ਹੋਵੇਗਾ ਜੋ ਹੁੰਦਾ ਹੈ ਉਹ ਹੁੰਦਾ ਜੋ ਨਹੀਂ ਆਉਂਦਾ ਨਹੀਂ ਆਉਂਦਾ ਤੂੰ ਲੱਖ ਕੋਸ਼ਿਸ਼ ਕਰ ਮੈਂ ਬੁੱਢਾ ਨਾ ਆਵਾਂ ਜਵਾਨੀ ਬੁਢੇਪੇ ਚ ਬਦਲੇ ਬਸ ਇੱਕੋ ਹੀ ਉਦਾਹਰਣ ਕਾਫੀ ਤੂੰ ਲੱਖ ਕੋਸ਼ਿਸ਼ ਕਰ ਮੇਰੇ ਚਿੱਟੇ ਵਾਲ ਨਾ ਉਹਨ ਹੋਣਗੇ ਕਰ ਜਿੰਨੇ ਉਪਾਅ ਕਰਨੇ ਨਿਕਲਣ ਕਮ ਸੇ ਕਮ ਮੇਰੇ ਨਾਲ ਐਸਾ ਨਹੀਂ ਹੋਣਾ ਚਾਹੀਦਾ ਪਰ ਚਿੰਤਾ ਹੋ ਨਾ ਜਾਵੇ ਐਸਾ ਹੋਣਾ ਚਾਹੀਦਾ ਮੈਂ ਚਾਹਨਾ ਮੇਰੀ ਇੱਛਾ ਹੈ ਮੇਰੀ ਕਾਮਨਾ ਹੈ ਐਸਾ ਹੋਣਾ ਚਾਹੀਦਾ ਪਰ ਅੰਦਰ ਚਿੰਤਾ ਮਤ ਨਾ ਹੋਵੇ ਗੁਰੂ ਤੇਗ ਬਹਾਦਰ ਸਾਹਿਬ ਜੀ ਕਹਿੰਦੇ ਜੋ ਹੁੰਦਾ ਹੈ ਉਹ ਹੁੰਦਾ ਹੈ ਜੋ ਨਹੀਂ ਹੁੰਦਾ ਨਹੀਂ ਹੁੰਦਾ ਕਿਸੇ ਨੂੰ ਗੁਰੂ ਅਰਜਨ ਦੇਵ ਜੀ ਮਹਾਰਾਜ ਖੁਲਾਸਾ ਕਰਕੇ ਬਿਆਨ ਕਰਦੇ ਨੇ ਜੋ ਹੋਵਾ ਉਹ ਵੱਤ ਸੋ ਜਾਣੇ ਆਖਿਆ ਗਿਆ ਨਾ ਸਾਨੂੰ ਹੁਕਮ ਮੰਨੋ ਤੇ ਹੁਕਮ ਕੀ ਹੈ ਜੋ ਹੋਵਾ ਹੋਵਤ ਸੋ ਜਾਣੇ ਪ੍ਰਭ ਆਪਣੇ ਕਾ ਹੁਕਮ ਪਛਾਨੇ ਜੋ ਹੋ ਗਿਆ ਹੋਂ ਹਾਰਸੀ ਹੋਂ ਹਾਰਸੀ ਤੇਰੇ ਕੀਤੇ ਕਰਮ ਉਸ ਦੇ ਬਣੇ ਭੋਏ ਵਿਧਾਨ ਜੋ ਕੁਝ ਹੋਇਆ ਏ ਕਿ ਹੋਂ ਹਾਰਸੀ ਹੋ ਕੇ ਰਹਿਣਾ ਸੀ